ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਪਿੰਡ ਬਖਸ਼ੀਵਾਲ, ਮਿਲਖਾ ਸਿੰਘ ਸਨੇਹੀ ਦੇ ਘਰ, ਉਹਨਾਂ ਦੀ ਕਿਤਾਬ ਦੇਣ। ਉਹਨਾਂ ਦੀ ਕਿਤਾਬ ਛਪ ਗਈ, ਗ਼ਦਰੀ ਬੀਬੀ ਗੁਲਾਬ ਕੌਰ। ਆਓ ਮਿਲਦੇ ਆ ਫਿਰ ਮਿਲਖਾ ਸਿੰਘ ਸਨੇਹੀ ਨੂੰ, ਕਰਾਉਣੇ ਦਰਸ਼ਨ। ਖੜੇ ਨੇ, ਐਂ ਜਿਵੇਂ ਸਾਡੇ ਆਉਂਦੇ ਤੇਲ ਤੂਲ ਚੋਰੀ। ਤੇ ਇਹ ਮਿਲਖਾ ਸਿੰਘ ਸਨੇਹੀ ਨੇ। ਤੇ ਦੋਸਤੋ, ਇਹ ਹੈਗਾ ਇਹਨਾਂ ਦਾ ਆਸ਼ੀਆਨਾ, ਲੇਖਕ ਮਿਲਖਾ ਸਿੰਘ ਸਨੇਹੀ, ਬਖਸ਼ੀਵਾਲ।
ਸਤਿ ਸ੍ਰੀ ਅਕਾਲ ਜੀਓ।
ਤੇ
ਸਤਿ ਸ੍ਰੀ ਅਕਾਲ।
ਤਹਿਸੀਲ ਸੁਨਾਮ।
ਸਤਿ ਸ੍ਰੀ ਅਕਾਲ। ਹੋਰ ਪੁੱਤਰਾ?
ਤੇ ਜ਼ਿਲ੍ਹਾ
ਹਾਂ, ਵਧੀਆ, ਵਧੀਆ ਅੰਕਲ।
ਆ ਉਹਨਾਂ ਦੀ ਹੈਗੀ ਭਾਈ ਸਨੇਹੀ ਦੀ ਉਹ ਜੋੜੀਦਾਰ। ਤੇ ਦੋਸਤੋ, ਪਹੁੰਚ ਗਏ ਹੁਣ ਆਪਾਂ ਅੰਦਰ ਮਿਲਖਾ ਸਿੰਘ ਸਨੇਹੀ ਦੇ ਕੁਟੀਆ ਚ, ਹੈ ਨਾ? ਤੇ ਇਹਦੇ ਨਾਲ ਗੱਲਬਾਤ ਕਰਨਗੇ ਸ਼ੁਰੂ ਜਿਹੜੀ ਕਿਤਾਬ ਬਾਰੇ ਗਿਆਨੀ ਜੰਗੀਰ ਸਿੰਘ ਰਤਨ, ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਤੋਂ, ਜੋ ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਦੇ ਪ੍ਰਧਾਨ ਨੇ। ਹਾਂਜੀ ਗਿਆਨੀ ਜੀ, ਗੱਲਬਾਤ ਸ਼ੁਰੂ ਕਰੋ ਅੱਜ ਜਿਹੜੀ ਕਿਤਾਬ ਛਪ ਗਈ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਤ ਜਗਤ ਵਾਸਤੇ ਬਹੁਤ ਸੁਭਾਗਾ ਦਿਨ ਹੈ, ਕਿਉਂਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਪ੍ਰਸਿੱਧ ਲੇਖਕ ਨੇ ਸਰਦਾਰ ਮਿਲਖਾ ਸਿੰਘ ਜੀ ਸਨੇਹੀ, ਜਿਹੜੀ ਇਹਨਾਂ ਨੇ ਬੀਬੀ ਗੁਲਾਬ ਕੌਰ ਬਾਰੇ, ਉਹਦੇ ਜੀਵਨੀ ਬਾਰੇ ਕਿਤਾਬ ਲਿਖੀ ਸੀ ਸੰਨ 2004 ਵਿੱਚ। ਉਸ ਕਿਤਾਬ ਨੂੰ ਸੰਗਰਾਮੀ ਕਲਾ ਕੇਂਦਰ ਅਤੇ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਉਹਨਾਂ ਨੇ ਇੱਕ ਵਿਚਾਰ ਕਰਕੇ, ਕਿਉਂਕਿ ਇਸ ਸਾਲ ਬੀਬੀ ਗੁਲਾਬ ਕੌਰ ਦੀ 100 ਸਾਲਾ ਸਾਲਾਨੀ ਬਰਸੀ ਆ ਰਹੀ ਹੈ, ਉਸ ਬਰਸੀ ਨੂੰ ਮੁੱਖ ਰੱਖਦਿਆਂ ਫੈਸਲਾ ਕੀਤਾ ਗਿਆ ਕਿ ਸਰਦਾਰ ਮਿਲਖਾ ਸਿੰਘ ਹੋਰਾਂ ਦੀ ਜਿਹੜੀ ਕਿਤਾਬ ਹੈ, ਉਹ ਕਿਉਂਕਿ ਮੁੱਢਲੀ ਕਿਤਾਬ ਸੀ 2004 ਦੇ ਅੰਦਰ, ਉਸ ਤੋਂ ਪਹਿਲਾਂ ਸ਼ਾਇਦ ਕਿਸੇ ਦੀ ਕਿਤਾਬ ਨਹੀਂ ਸੀ ਆਈ, ਤੋਂ ਫੈਸਲਾ ਕੀਤਾ ਕਿ ਇਸ ਕਿਤਾਬ ਨੂੰ ਦੁਬਾਰਾ ਛਪਵਾਇਆ ਜਾਵੇ। ਤੇ ਉਸ ਅਧੀਨ ਤਕਰੀਬਨ ਦਸੰਬਰ ਦੇ ਅੰਦਰ ਅਸੀਂ ਇਸ ਦੀ ਨਵੀਂ ਛਪਾਈ ਦਾ ਕਾਰਜ ਆਰੰਭ ਕੀਤਾ। ਇਹਨਾਂ ਤੋਂ ਸਾਰਾ ਮੈਟਰ ਲਿਆ, ਇਹਨਾਂ ਨੇ ਕੁਝ ਵਾਧੇ ਵੀ ਕੀਤੇ ਕਿਤਾਬ ਦੇ ਅੰਦਰ, ਤੇ ਉਸ ਤੋਂ ਬਾਅਦ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਇਸ ਸਾਰੇ ਕਾਰਜ ਦੀ ਸੰਪੂਰਨਤਾ ਵਾਸਤੇ। ਉਹ ਸਾਰੀ ਦੀ ਟਾਈਪਿੰਗ ਕਰਵਾਈ, ਟਾਈਪਿੰਗ ਕਰਵਾ ਕੇ, ਸਾਰੀ ਸੈਟਿੰਗ ਕਰਵਾ ਕੇ ਅਸੀਂ, ਮੈਂ ਤੇ ਭੋਲਾ ਸਿੰਘ, ਨਵਰੰਗ ਪਬਲੀਕੇਸ਼ਨ ਸਮਾਣਾ, ਉਹਨਾਂ ਨੂੰ ਇਹ ਸਾਰਾ ਮੈਟਰ ਦੇ ਕੇ ਆਏ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਹ ਸਾਰੀਆਂ ਤਿਆਰੀ ਕੀਤੀ। ਤੇ ਇਹ ਜੋ ਟਾਈਟਲ ਬਣਾਇਆ ਬੀਬੀ ਗੁਲਾਬ ਕੌਰ ਦਾ ਕਿਤਾਬ ਦਾ ਟਾਈਟਲ, ਇਹ ਟਾਈਟਲ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਉਹਨਾਂ ਦੀ ਉਹ ਅਨੁਸਾਰ ਬਣਿਆ, ਉਹਨਾਂ ਦੀ ਅਗਵਾਈ ਵਿੱਚ ਬਣਿਆ, ਬੜਾ ਸੁੰਦਰ ਬਣਿਆ। ਤੇ ਇਸ ਤਰੀਕੇ ਦੇ ਨਾਲ ਇਹ ਪਰਸੋਂ ਹੀ ਕਿਤਾਬ ਛਪ ਕੇ ਤਿਆਰ ਹੋਈ ਹੈ ਤੇ ਸਰਦਾਰ ਭੋਲਾ ਸਿੰਘ ਜੀ ਸੰਗਰਾਮੀ ਇਸ ਕਿਤਾਬ ਨੂੰ ਸਮਾਣੇ ਤੋਂ ਲੈ ਕੇ ਆਏ ਨੇ। ਤੇ ਸਾਡਾ ਫਰਜ਼ ਬਣਦਾ ਸੀ ਕਿ ਜਿਸ ਲੇਖਕ ਨੇ ਇਤਨੀ ਮਿਹਨਤ ਕੀਤੀ ਹੋਈ ਹੈ ਇਸ ਕਿਤਾਬ ਦੇ ਉੱਤੇ, ਤੇ ਉਹ ਕਿਤਾਬ ਉਹਨਾਂ ਨੂੰ ਭੇਟ ਕੀਤੀ ਜਾਵੇ। ਸਰਦਾਰ ਮਿਲਖਾ ਸਿੰਘ ਸਨੇਹੀ ਜੀ, ਇਹਨਾਂ ਦੀਆਂ ਦੋ ਤਿੰਨ ਕਿਤਾਬਾਂ ਪਹਿਲਾਂ ਵੀ ਇਹਨਾਂ ਨੇ ਛਪਾਈਆਂ ਹੋਈਆਂ ਨੇ ਤੇ ਇਹ ਉਸੇ ਕਿਤਾਬ ਦੀ ਦੁਬਾਰਾ ਪਬਲੀਕੇਸ਼ਨ ਕੀਤੀ ਹੈ, ਕੁਝ ਵਾਧੇ ਕੀਤੇ ਹੋਏ ਨੇ। ਇਸ ਚੀਜ਼ ਨੂੰ ਮੁੱਖ ਰੱਖ ਕੇ ਕਿ ਇਸ ਵਾਰੀ ਜੋ ਬਰਸੀ ਆ ਰਹੀ ਹੈ ਬੀਬੀ ਗੁਲਾਬ ਕੌਰ ਦੀ, ਜੋ ਇਸ ਬਖਸ਼ੀਵਾਲਾ ਪਿੰਡ ਦੀ ਜੰਮਪਲ ਹੈ, ਜਿਸ ਨੇ ਗਦਰ ਲਹਿਰ ਦੇ ਅੰਦਰ ਤਨ ਮਨ ਧਨ ਦੇ ਨਾਲ ਆਪਣਾ ਸਾਰਾ ਜੀਵਨ ਉਸ ਗਦਰ ਦੇ ਅੰਦਰ ਜੋ 1917, 14 ਤੋਂ ਲੈ ਕੇ 1917 ਤੱਕ ਚੱਲਿਆ, ਉਸ ਗਦਰ ਦੇ ਅੰਦਰ ਇਸ ਪਿੰਡ ਦੀ ਧੀ ਨੇ, ਬੀਬੀ ਗੁਲਾਬ ਕੌਰ ਨੇ ਆਪਣਾ ਸਾਰਾ ਜੀਵਨ ਆਖਰੀ ਪਲ ਤੱਕ, ਆਖਰੀ ਸਾਹ ਤੱਕ ਉਸ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਜੀਵਨ ਨਿਛਾਵਰ ਕੀਤਾ। ਸੋ ਅਜਿਹੀ ਦਲੇਰ ਸੰਗਰਾਮਣ ਬੀਬੀ ਗੁਲਾਬ ਕੌਰ ਦੀ ਜੀਵਨੀ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਾਸਤੇ ਇਹ ਸਰਦਾਰ ਮਿਲਖਾ ਸਿੰਘ ਸਨੇਹੀ ਜੀ ਦਾ, ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਸਰਦਾਰ ਸੁਖਵਿੰਦਰ ਸਿੰਘ ਜੀ ਰਤਨਪਾਲ, ਉਹਨਾਂ ਦੀ ਸਮੁੱਚੀ ਟੀਮ ਅਤੇ ਸੰਗਰਾਮੀ ਕਲਾ ਕੇਂਦਰ ਸੁਨਾਮ ਊਧਮ ਸਿੰਘ ਵਾਲਾ ਦੀ ਸਮੁੱਚੀ ਟੀਮ ਦਾ ਇਹ ਇੱਕ ਉਪਰਾਲਾ ਹੈ। ਇਹ ਸਾਡੇ ਸਾਰਿਆਂ ਵੱਲੋਂ ਉਸ ਮਹਾਨ ਦਲੇਰ ਸੰਗਰਾਮਣ ਬੀਬੀ ਗੁਲਾਬ ਕੌਰ ਨੂੰ ਉਸ ਦੀ 100 ਸਾਲਾ ਬਰਸੀ ਦੇ ਉੱਤੇ ਇਹ ਇੱਕ ਭਾਵ ਭਿੰਨੀ ਸ਼ਰਧਾਂਜਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਥੋੜ੍ਹਾ ਜਿਹਾ ਮੂੰਹ ਮਿੱਠਾ।
ਮਿੱਠਾ ਮੂੰਹ ਕਰੋ ਜੀ।
ਹਾਂ, ਲੈ, ਲੈ ਸਰਦਾਰਨੀ। ਔਰਾਂ ਨੂੰ ਫੇਰ ਦੇ ਮਾੜਾ ਜਿਹਾ ਮੂੰਹ, ਉਹ ਮਾੜਾ ਫੇਰ ਦੇ ਮਾੜਾ ਜਿਹਾ, ਉੱਤੇ ਫੇਰ ਦੇ। ਐਂ ਬਣ ਲੈ। ਠੀਕ ਆ। ਤੇ ਇਹ ਬਾਅਦ ਧਰੋ, ਇਹਨੂੰ ਧਰੋ।
ਇਹ ਬਾਅਦ ਚ ਬਣਦੀ।
ਤੇ ਹੁਣ ਦਿਓ ਜੀ ਇਹਨੂੰ ਕਿਤਾਬ। ਇੱਥੇ ਪੂਰੀ ਕਿਤਾਬ ਆ ਰਹੀ ਹੈ, ਦੇਖੋ।
ਜੀ।
ਹੈਂ? ਮੈਂ ਘਟਾ ਰਿਹਾ ਹਾਂ।
ਹਾਂਜੀ। ਹੁਣ ਦੇਖ ਬਾਈ, ਕਰ ਲੈ ਸੈੱਟ।
ਲੇਕਿਨ
ਥੱਲੇ ਰੱਖ, ਥੱਲੇ ਰੱਖ।
ਨਾ, ਥੱਲੇ ਰੱਖ।
ਕਿਤਾਬ ਆ ਰਹੀ ਹੈ ਪੂਰੀ?
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ਼ਦਰੀ ਬੀਬੀ ਗੁਲਾਬ ਕੌਰ ਦੀ ਪੁਸਤਕ ਛਪ ਕੇ ਆ ਚੁੱਕੀ ਹੈ। ਇਹ ਪੁਸਤਕ ਸੰਗਰਾਮੀ ਕਲਾ ਕੇਂਦਰ ਸ਼ਹੀਦ ਊਧਮ ਸਿੰਘ ਸੁਨਾਮ ਵੱਲੋਂ ਇਹਨਾਂ ਦੇ ਉਪਰਾਲੇ ਸਦਕਾ, ਇਹਨਾਂ ਦੇ ਸਹਿਯੋਗ ਨਾਲ ਤੇ ਸਰਦਾਰ ਲਖਵੀਰ ਸਿੰਘ ਰਤਨਪਾਲ ਜੀ ਦੇ ਅਹਿਮ ਸਹਿਯੋਗ ਦੇ ਨਾਲ ਕਿਤਾਬ ਛਪ ਕੇ ਆਈ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸ਼ੁਕਰੀਆ ਅਦਾ ਕਰਦਾ ਹਾਂ।
ਸਭ ਦਾ ਧੰਨਵਾਦ।
ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਮੈਂ।
ਮੇਰੇ ਡੈਡੀ ਦੀ ਕਿਤਾਬ ਆ ਬੀਬੀ ਗੁਲਾਬ ਕੌਰ ਗ਼ਦਰੀ, ਜੋ ਸਾਰੀ ਟੀਮ ਨੇ ਸਹਿਯੋਗ ਨਾਲ ਛਪ ਕੇ ਆਈ ਹੈ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਇਹ ਛਪ ਕੇ ਤੁਹਾਡੇ ਚਾਚਾ ਜੀ ਦੀ?
ਹਾਂਜੀ ਹਾਂ, ਇਹ ਮੇਰੇ ਚਾਚਾ ਜੀ ਦੀ ਕਿਤਾਬ ਛਪ ਕੇ ਆਈ ਹੈ ਜੀ, ਸ਼ਹੀਦ ਬੀਬੀ ਗੁਲਾਬ ਕੌਰ ਦੇ ਨਾਂ ਤੇ। ਤੇ ਇਹ ਸੰਗਰਾਮੀ ਕਲਾ ਕੇਂਦਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਧੰਨਵਾਦ ਕਰਦੇ ਹਾਂ।